ਹਾਂਜੀ ਸਰਦਾਰ ਜੀ, ਲਾ ਰਹੇ ਹੋ ਬੈਲਟ? ਚੱਕ।
Ride ਆਪਕੋ ਬਹੁਤ ਮਸਤ ਆ।
आपने स्क्रीम किया? मैंने बिल्कुल नहीं किया।
ਆ ਦੇਖੋ, ਆ ਦੇਖੋ ਕੀ ਬਣ ਗਿਆ। ਸਾਰੇ ਗਿੱਲੇ, ਸਾਰੇ ਗਿੱਲੇ। ਆਹ ਸੀ ਮਜ਼ਾ ਅਸਲੀ। ਡਾਇਨਾਸੌਰ ਦੀ ਰਾਈਡ ਤਾਂ ਬਾਹਲੀ ਜ਼ਬਰਦਸਤ ਸੀ, ਪਾਣੀ 'ਚ ਵੀ ਭਿਉਂ।
ਇਹ ਆ imagicaa theme park ਦੀ ਗੋਲਡ ਰਸ਼ ਟ੍ਰੇਨ। ਇਸ ਟ੍ਰੇਨ ਤੇ ਬੈਠ ਕੇ ਤੁਸੀਂ imagicaa theme park ਦੇ ਆਸ-ਪਾਸ ਦੇ ਨਜ਼ਾਰੇ ਹਵਾ ਦੇ ਵਿੱਚ ਝੂਲ। ਮੈਂ ਕਿਹਾ ਜਿੰਨੇ imagicaa theme park ਨਹੀਂ ਨਾ ਵੇਖੀ, ਉਹਨੇ ਦੁਨੀਆ ਤੇ ਵੇਖਿਆ ਹੀ ਕੁਝ ਨਹੀਂ। ਇੱਕ ਵਾਰੀ ਆਓ ਤੇ ਫਿਰ ਮਜ਼ੇ ਲੈ ਕੇ ਜਾਓ। ਪਿਛਲੇ ਦਿਨੀ Punjab ਸਰਕਾਰ ਨੇ ਵੀ imagicaa theme park ਦਾ ਦੌਰਾ ਕੀਤਾ ਤੇ ਇਸ ਚੀਜ਼ ਨੂੰ Punjab ਦੇ ਵਿੱਚ ਲਿਆਉਣ ਵਾਸਤੇ ਵੀ ਸਰਵੇਖਣ ਕੀਤਾ, ਪਰ ਇਹਨਾਂ ਵਾਸਤੇ ਇੰਨਾ ਜ਼ਿਆਦਾ ਸੌਖਾ ਨਹੀਂ। ਜੇਕਰ ਇਹ Punjab 'ਚ ਆ ਗਿਆ ਤੇ Punjab ਦੀ ਰੂਹ ਬਦਲ ਜੇਗੀ। ਇਹ ਆ ਇੰਡੋਰ ਐਕਟੀਵਿਟੀ, ਜਿੱਥੇ ਆਪਾਂ ਨੂੰ ਡਾਇਨਾਸੌਰ ਦੀ ਦੁਨੀਆ ਵਿੱਚ ਲਿਜਾਇਆ ਜਾਂਦਾ ਹੈ। ਹਾਲਾਂਕਿ ਡਾਇਨਾਸੌਰ ਦੀ ਦੁਨੀਆ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਖਤਮ ਹੋ ਚੁੱਕੀ ਹੈ।
ਅੱਜ ਆਪਾਂ ਭਾਰਤ ਦੇ ਨੰਬਰ ਇੱਕ ਥੀਮ ਪਾਰਕ 'ਚ ਪਹੁੰਚੇ ਆ, ਜਿਹੜਾ ਕਿ Mumbai ਤੋਂ Pune ਜਾਂਦਿਆਂ Kapol u ਸ਼ਹਿਰ ਦੇ ਵਿੱਚ ਆਉਂਦਾ ਹੈ। ਇਹਦੇ ਵਿੱਚ ਲਗਭਗ ਵੀਹ ਤਰ੍ਹਾਂ ਦੀਆਂ ਐਕਟੀਵਿਟੀਆਂ ਨੇ। ਨਜ਼ਾਰਾ ਬਹੁਤ ਘੈਂਟ ਹੋਣ ਵਾਲਾ ਹੈ ਤੇ ਜੁੜੇ ਰਿਹਾ ਜੇ ਆਪਣੇ ਇਸ ਬਲੌਗ ਨਾਲ। ਦਿਖਾਉਣੇ ਆ ਤੁਹਾਨੂੰ imagicaa theme park ਦੇ ਨਜ਼ਾਰੇ।
ਆਪਾਂ imagicaa theme park ਦੇ ਅੰਦਰ ਜਾ ਚੁੱਕੇ ਹਾਂ ਤੇ ਇਹ ਜਿਹੜਾ ਹੈ ਮੇਨ ਗੇਟ, ਉਸ ਤੋਂ ਅੱਗੇ ਆਪਾਂ ਜਾ ਰਹੇ ਹਾਂ ਤੇ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਕਿੱਥੇ ਟਿਕਟਾਂ ਵਗੈਰਾ ਮਿਲਦੀਆਂ ਨੇ।
ਅੰਦਰ ਜਾਂਦਿਆਂ ਸਭ ਤੋਂ ਪਹਿਲਾਂ ਇਹ ਆਉਂਦਾ ਸਿਕਿਉਰਿਟੀ ਪੁਆਇੰਟ ਤੇ ਇੱਥੇ ਆਪਣੀ ਸਿਕਿਉਰਿਟੀ ਚੈੱਕ ਹੁੰਦੀ, ਬੈਗ ਚੈੱਕ ਹੁੰਦੇ ਆ। ਇੱਥੇ ਜਿਹੜੇ ਬੈਗ ਆਪਾਂ ਨੂੰ ਇਹਦੇ ਅੰਦਰ ਰੱਖਣੇ ਪੈਣਗੇ ਤੇ ਫਿਰ ਅੱਗੇ ਐਂਟਰੀ ਅੰਦਰ ਜਾਂਦਿਆਂ ਤੁਹਾਡੀ ਪਹਿਲਾਂ ਇਦਾਂ ਸਿਕਿਉਰਿਟੀ ਚੈਕਿੰਗ ਹੋਏਗੀ ਤੇ ਜਿਹੜੇ ਬੈਗ ਹੈ ਉਹ ਇੱਧਰ ਦੇ ਆਉਣਗੇ।
Park ਦੇ
ਤੇ ਇੱਥੇ ਮੋਬਾਈਲ ਦੇ ਉੱਤੇ ਵੀਡੀਓ ਬਣਾਉਣ ਦਾ ਖਾਸ ਤੌਰ ਤੇ ਮਨਾ ਕੀਤਾ ਗਿਆ, ਸੈਲਫੀ ਸਟਿੱਕ ਵਗੈਰਾ ਨਹੀਂ ਯੂਜ਼ ਕਰ ਸਕਦੇ।
Park ਦੇ
ਐਂਟਰ ਕਰਦਿਆਂ ਹੀ ਪਹਿਲਾਂ ਮੇਨ ਗੇਟ ਕ੍ਰਾਸ ਕਰੋਗੇ, ਉਸ ਤੋਂ ਬਾਅਦ ਦੇ ਵਿੱਚ ਇੱਥੇ ਜਿਹੜਾ ਹੁੰਦੀ ਹੈ ਟਿਕਟ, ਟਿਕਟ ਕਰਵਾਉਣ ਤੋਂ ਬਾਅਦ ਦੇ ਵਿੱਚ ਆਪਾਂ ਪਹੁੰਚਦੇ ਹਾਂ ਹੁਣ ਅਗਲੇ ਪੁਆਇੰਟ ਤੇ। ਦੇਖ ਰਹੇ ਹੋ, ਆਹ ਚੀਜ਼ਾਂ ਤੁਹਾਨੂੰ ਦਿਖਾਵਾਂਗੇ। ਆਹ ਜਿਹੜੀਆਂ ਵਿੱਚ ਉੱਪਰਲੇ ਬੰਨੇ ਉਹ ਰਾਈਡਿੰਗ ਕਰਦੇ ਆ ਤੇ ਇੱਕ ਬੱਦਲਾਂ ਦੇ ਵਿੱਚ ਹੀ ਵੜ ਜਾਂਦੇ ਆ। ਇਹ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ।
ਨਹੀਂ ਕਰ
ਤੇ ਇੱਥੇ ਜਿਹੜੀ ਇਹ ਆਪਣੀ ਮੈਜਿਕ ਥੀਮ ਪਾਰਕ ਦੀ ਐਂਟਰੀ ਹੋਏਗੀ ਤੇ ਇੱਥੇ ਜਿਹੜੇ ਆ ਬੈਚ ਜਿਹੜੇ ਆ ਆਪਣੇ ਹੱਥ ਤੇ ਲੱਗ ਜਾਣਗੇ। ਇਹ ਵੀਰ ਆਪਣਾ ਅਨੰਦਪੁਰ ਸਾਹਿਬ ਤੋਂ ਹੈ।
ਲਓ ਜੀ, ਆਪਣੇ ਬੈਚ ਲੱਗ ਗਏ ਆ।
Kapol u ਦੇ ਜਿਹੜੇ ਮੈਜਿਕ ਥੀਮ ਪਾਰਕ 'ਚ ਆਪਾਂ ਪਹੁੰਚੇ ਆ, ਇਹਨਾਂ ਦੀ ਵਜ੍ਹਾ ਭਾਜੀ ਝੰਡਾ ਸਿੰਘ ਹੈ। ਇਹਨਾਂ ਨੇ ਸਾਨੂੰ ਦੱਸਿਆ, ਬਹੁਤ ਬਹੁਤ ਤੁਹਾਡਾ ਧੰਨਵਾਦ। ਇਹ ਨੇ Punjab ਦੇ ਗੁਰਦਾਸਪੁਰ ਤੋਂ, ਇਹ ਆਪਣੇ ਪੰਜਾਬੀ ਨੇ ਜਿਹੜੇ ਇੱਥੇ ਰਹਿੰਦੇ Kapol u ਦੇ ਵਿੱਚ।
ਇਹ ਆ
ਨਾਈਟ੍ਰੋ ਰਾਈਡ ਤੇ ਆਪਾਂ ਸਭ ਤੋਂ ਪਹਿਲਾਂ ਇਸ ਰਾਈਡ ਤੇ ਦੇਖੋ, ਵੇਖੋ ਕਿੰਨਾ ਘੈਂਟ, ਵਾਓ, ਪੂਰੀ ਗੱਲਬਾਤ ਹੈ।
ਤੇ
ਤੇ ਨਾ ਪਾਣੀ ਦੇ ਫੁਹਾਰੇ ਚੱਲਦੇ ਨੇ, ਦੇਖੋ ਕਿੰਨੀ ਵਧੀਆ ਫੀਲਿੰਗ ਐ, ਧੁੰਦ ਡਿੱਗਦੀ ਉੱਪਰੋਂ।
Ride ਹੁਣ ਇੱਥੋਂ ਚੱਲੇਗੀ ਤਕਰੀਬਨ ਇੱਕ ਡੇਢ ਮਿੰਟ ਦੀ ਤੇ ਆਹ ਵੇਖੋ ਕਿੰਨਾ ਜ਼ਿਆਦਾ ਕਿੰਨਾ ਜ਼ਿਆਦਾ ਮਜ਼ਾ ਆ ਰਿਹਾ ਇੱਥੇ ਰਾਈਡ ਕਰਨ ਦਾ। ਤੇ ਇੱਥੋਂ ਚੜਾਂਗੇ ਹੁਣ ਆਪਣਾ, ਹੋ ਸਕਦਾ ਵੀਡੀਓ ਨਾ ਬਣੇ। ਰਾਈਡ ਕਰਕੇ ਆ ਗਏ ਤੇ ਹੁਣ ਆਪਣਾ ਨੰਬਰ ਲੱਗੇਗਾ। ਪੂਰਾ ਘੈਂਟ ਨਜ਼ਾਰਾ, ਕਿਉਂਕਿ ਮੋਬਾਈਲ ਕੱਢਿਆ ਹੀ ਨਹੀਂ ਜਾਣਾ ਹੈਗਾ, ਇਸ ਕਰਕੇ ਦਿੱਕਤ ਹੈ ਮੋਬਾਈਲ ਦੀ। ਰਾਈਡ ਦੀ ਬਿਲਕੁਲ ਤਿਆਰੀ ਆ ਤੇ ਹੁਣ ਗਾ ਮੋਬਾਈਲ ਸੰਭਾਲਣਾ ਔਖਾ ਹੋ ਜਾਣਾ। ਆਹ ਦੇਖੋ ਇਦਾਂ ਹਿਸਾਬ ਥੋੜਾ ਜਿਹਾ ਸਾਹ ਰੋਕ ਕੇ ਰੱਖੋ ਤੇ ਕਲਪਨਾ ਕਰੋ, ਜੇਕਰ ਤੁਹਾਨੂੰ ਐਡੀ ਉੱਚੀ ਹਾਈਟ ਤੋਂ ਫੁੱਲ ਝੂੜਾ ਦੇ ਦਿੱਤਾ ਜਾਵੇ ਤੇ ਕੋਈ ਬੈਲਟ ਨਾ ਹੋਵੇ ਤੇ ਤੁਹਾਡਾ ਕੀ ਬਣੇਗਾ?
ਇਹ ਤਾਂ ਬਾਹਲਾ ਹੀ ਜ਼ਿਆਦਾ ਕੰਮ ਖਤਰਨਾਕ ਸੀ, ਬਹੁਤ ਖਤਰਨਾਕ ਕੰਮ ਹੈ ਬਾਈ, ਨਜ਼ਾਰਾ ਬਹੁਤ ਆਉਂਦਾ, ਬਹੁਤ ਧੱਕੜ ਕੰਮ ਲੱਗਿਆ ਆਪਾਂ ਨੂੰ ਤਾਂ। ਅਰਸ਼, ਸੱਚੀ ਦੱਸੀ ਕਿਵੇਂ ਰਿਹਾ ਕੰਮ?
ਬਾਈ ਯਾਰ ਬਾਹਲਾ ਡਰ ਲੱਗਦਾ ਬਾਈ, ਗਲਤੀ ਨਾ ਕਰਿਓ ਵੀ ਫੋਨ ਨਾ ਬਾਹਰ ਰੱਖਿਓ।
ਪਰ ਫੋਨ ਫਾਨ ਨਹੀਂ ਔਖਾ ਹੀ ਆ, ਤੇ ਪਰਨੇ ਪੁਰਨੇ ਜ਼ਰੂਰ ਬੰਨ ਲਿਆ ਯਾਰ, ਮਾਲ ਬੰਨ ਲਿਆ ਜੇ।
ਫੋਨ ਨਹੀਂ ਬਾਹਰ ਰੱਖਣਾ। ਹਾਂ ਹਾਂ, ਉੱਤੋਂ ਉੱਪਰੋਂ ਵੀ ਪੱਗ ਵੀ ਤੁਹਾਡੀ ਐ ਨਹੀਂ ਲੈ ਕੇ ਲੈ ਸਕਦੀ ਆ।
ਆਹ ਦੇਖਿਆ ਜੇ, ਇਹ ਐਸੇ ਤਰ੍ਹਾਂ ਬਹੁਤ ਜ਼ਿਆਦਾ ਇੱਕੇ ਵਾਰੀ ਉੱਪਰ ਟੌਪ ਤੇ ਲੈ ਜਾਣਗੇ। ਜਦੋਂ ਟੌਪ ਤੇ ਲੈ ਜਾਣਗੇ ਨਾ, ਉੱਪਰੋਂ ਇਹ ਛੱਡ ਦੇਣਾ ਇਹਨਾਂ ਨੇ, ਫਿਰ ਆਪਦੇ ਆਸਰੇ ਹੀ ਆਉਣਾ, ਇਹਦਾ ਪ੍ਰੈਸ਼ਰ ਹੀ ਇੰਨਾ ਜ਼ਿਆਦਾ ਬਣ ਜਾਣਾ ਨਾ, ਫਿਰ ਦੇਖਿਓ ਤੁਸੀਂ ਇਹਨਾਂ ਦਾ ਬਣਦਾ ਕੀ ਆ। ਬਹੁਤ ਹੀ ਘੈਂਟ ਲੱਗਿਆ ਕੰਮ ਬਾਈ। ਆਹ ਵੇਖੋ, ਉੱਪਰ ਟੌਪ ਤੇ ਲੈ ਗਏ, ਇੱਥੋਂ ਫਿਰ ਇੱਕ ਵਾਰੀ ਜੱਕ ਤੇ ਨਹੀਂ ਛੱਡਣਾ ਜੇ। ਇਹ ਲੈ ਵੀ, ਇਹ ਆਹ ਚੱਲ ਪਿਆ ਕੰਮ। ਇਹ ਆਹ ਦੇਖੋ, ਛੱਡਤਾ ਹੁਣ, ਇਹ ਫ੍ਰੀ ਕਰਤਾ ਇਹਨੂੰ। ਆਹ ਦੇਖੋ, ਇਹ ਉਹ ਲੈ, ਇਹ ਤਾਂ ਨਾ ਸਪੀਡ ਇੰਨੀ ਕੁ ਜ਼ਿਆਦਾ, ਸੱਤਰ ਸੱਤਰ ਦੀ ਸਪੀਡ ਹੋ ਜਾਂਦੀ। ਸੈਕਿੰਡ ਰਾਈਡ ਤੇ ਆ ਰਹੇ ਆ ਸਕਰੀਨ ਮਸ਼ੀਨ ਤੇ, ਇਹ ਵੀ ਉਸ ਤੋਂ ਵੀ ਘੈਂਟ ਏ, ਕਿਉਂਕਿ ਆਹ ਦੇਖੋ, ਇਹਦੇ ਵਿੱਚ ਇਹਨਾਂ ਨੇ ਬਿਠਾ ਦੇਣਾ ਤੇ ਜਿਵੇਂ ਕਹਿ ਦਈਏ ਆਕਾ ਸੱਬਲ ਜੀ ਤਾਂਹ ਨੂੰ ਜਾਂਦੀ ਤੇ ਇਹਦੇ ਦੁਆਲੇ ਦੁਆਲੇ ਘੁਮਾਉਣਾ ਇਹਨਾਂ। ਦੇਖੋ, ਇਹਦੇ ਵਿੱਚ ਬੈਠ ਗਏ ਸਾਰੇ ਤੇ ਇਹਨੇ ਉੱਪਰਲੇ ਬੰਨੇ ਆਉਣਾ ਤੇ ਇਹ ਘੁੰਮਣਾ, ਜਿਵੇਂ ਆਪਾਂ ਪੀਂਘ ਨਹੀਂ ਝੂਟਦੇ, ਉਹ ਹਿਸਾਬ ਕਿਤਾਬ ਜਿਹਾ। ਤੇ ਹੁਣ ਇੱਥੋਂ ਲਾਈਨਾਂ ਦੇ ਵਿੱਚ ਖੜਨਾ ਪੈਂਦਾ ਤੇ ਉਸ ਤੋਂ ਬਾਅਦ ਦੇ ਵਿੱਚ ਇਹਦੇ ਵਿੱਚ ਬਿਠਾ ਦਿੰਦੇ ਆ ਤੇ ਦਿਖਾਉਣੇ ਆ ਤੁਹਾਨੂੰ ਇਹ ਕਿਵੇਂ ਡਰਾਈਵ ਕਰਦੇ ਇਹਨੂੰ। ਬੈਠ ਚੁੱਕੇ ਨੇ ਸਾਰੇ ਤੇ ਆਪਣਾ ਜਿਹੜੀ ਵੀਡੀਓ ਰਿਕਾਰਡਿੰਗ ਆਪਣੇ ਤੋਂ ਖੁਦ ਤੋਂ ਨਹੀਂ ਹੋਣੀ ਹੈਗੀ, ਕਿਉਂਕਿ ਖਤਰਨਾਕ ਹੀ ਜ਼ਿਆਦਾ ਕੰਮ ਹੈਗਾ ਤੇ ਤੁਹਾਨੂੰ ਦੂਜਿਆਂ ਨਹੀਂ ਦਿਖਾਈ ਜਾਂਦੇ ਆ। ਲੌਕ ਕਰ ਦਿੱਤਾ ਇਹਨੂੰ, ਜਿਹੜੇ ਲੌਕ ਲੱਗੇ ਸੀਗੇ ਉਹ ਲੌਕ ਉਤਾਰਤੇ ਆ। ਹੁਣ ਦੇਖਿਆ ਵੀ ਬਣਦਾ ਕੀ ਇਹਨਾਂ ਦਾ। ਇਹ ਵੀ ਮੂੰਹ ਨਾਲ ਦੀ ਨਾਲ ਲਾਲ ਹੋਣੇ ਸ਼ੁਰੂ।
ਦੂਜੀ ਰਾਈਡਿੰਗ ਦੀ ਆ ਜਿਹੜੀ ਉਹ ਸਟਾਰਟਿੰਗ ਆਈ
ਦੂਜੀ ਰਾਈਡ ਚੱਲ ਪਈ, ਵੱਟ ਚੜਨ ਲੱਗ ਪਏ ਨਾਲ ਹੀ ਰੱਸੇ ਨੂੰ। ਕੀ ਬਣਦਾ ਪਿਆ? ਆਉਂਦੀ ਫੀਲਿੰਗ ਪੂਰੀ ਘੈਂਟ ਜੀ ਕਿ ਨਹੀਂ? ਵੱਜਦੀਆਂ ਚੀਕਾਂ। ਤੇ ਜਦੋਂ ਆਪਣੀ ਵਾਰੀ ਆਈ ਉਦੋਂ ਕੀ ਬਣੇਗਾ? ਜਿਵੇਂ ਜਿਵੇਂ ਤਾਂਹ ਨੂੰ ਜਾਂਦਾ ਨਾ, ਉਵੇਂ ਉਵੇਂ ਚੱਕਰ ਵੀ ਤੇਜ਼ ਹੋ ਜਾਂਦਾ ਇਹਦਾ। ਮੈਂ ਕਿਹਾ ਪੂਰਾ ਘੈਂਟ ਆਨੰਦ ਤਾਂ ਪੂਰਾ ਆ ਰਿਹਾ, ਪਰ ਆ ਮੋਬਾਈਲ ਮੂਲ ਤੇ ਪਰਨੇ ਪੁਰਨੇ ਦਾ ਜ਼ਿਆਦਾ ਧਿਆਨ ਰੱਖਣਾ ਪੈਂਦਾ।
ਬੈਠ ਕੇ ਆਨੰਦ ਆ ਰਿਹਾ, ਇਹ ਰੱਖਣਾ ਪੈਣਾ। ਹਾਂ, ਕਿਉਂਕਿ ਅਸੀਂ ਤੁਹਾਨੂੰ ਇਹ ਰਾਈਡ ਫੀਲ ਨਹੀਂ ਕਰਾ ਸਕਦੇ ਹਨਾ।
ਹਾਂ, ਆਨੰਦ ਵੱਖਰਾ ਹੀ ਆ ਵੀ ਕਹਿੰਦਾ ਫਿਰ ਤਾਂ ਕੋਈ ਦਿੱਕਤ,
ਜਾਂ ਤਾਂ ਉਹ ਸਿਸਟਮ ਸੀਗਾ ਯਾਰ, ਉਹ ਅਸੀਂ ਚੱਕਣਾ ਭੁੱਲ ਗਏ।
ਪਰ ਨਜ਼ਾਰਾ ਬਹੁਤ ਘੈਂਟ ਹੈ ਵੀ।
ਸਾਡੇ ਕੋਲ ਸੀਗਾ ਇੱਕ ਇੱਥੇ ਛਾਤੀ ਤੇ ਲਾਉਣ ਵਾਲਾ, ਉਹ ਉਹਦੇ ਨਾਲ ਵਧੀਆ ਸੇਫ ਰਹਿਣਾ ਸੀਗਾ।
ਆਹ ਵਧੀਆ ਕੰਮ ਹੋਇਆ, ਬਾਹਲਾ ਹੀ ਨਜ਼ਾਰਾ ਆਇਆ, ਬਾਹਲਾ ਹੀ।
ਆਏ ਓ ਰੱਬਾ, ਉਹ ਸਿਰਾ ਨਜ਼ਾਰਾ ਆਇਆ ਬਾਈ।
ਆ ਨਾਲ ਰੁਮਾਲ ਵੀ ਉੱਡ ਗਿਆ ਨਾਲ।
ਉਹ ਗੱਲਬਾਤ ਆ, ਗੱਲਬਾਤ ਬਾਈ ਓਏ, ਉਹ ਗੱਲਬਾਤ ਆ ਯਾਰ, ਗੱਲਬਾਤ ਆ ਨਾ।
ਕਿਵੇਂ ਲੱਗਾ ਸੀ ਬਾਈ? ਪੂਰੀ ਘੈਂਟ ਸੀ ਗੱਲਬਾਤ, ਪਰਨੇ ਪੁਰਨੇ ਉੱਡ ਜਾਣੇ, ਰੁਮਾਲ ਵੀ ਉੱਡ ਗਿਆ ਪ੍ਰਧਾਨ ਦਾ। ਬੋਲਾ ਸਿਰਾ ਹੀ ਯਾਰ, ਬਹੁਤ ਘੈਂਟ ਨਜ਼ਾਰਾ, ਆਨੰਦ ਆ ਗਏ ਪੂਰੇ।
ਅਰੇ ਮਸਤ ਆ ਇੱਕਦਮ।
ਪੂਰਾ ਅੱਛਾ ਥਾ।
ਕੈਸਾ Ride ਥਾ? ਮਸਤ ਥਾ, ਏ ਵਨ ਥਾ। ਲਓ ਵੀ ਪੂਰੇ ਨਜ਼ਾਰੇ ਆ। ਕਿੱਦਾਂ ਅਰਸ਼, ਘੈਂਟ ਸੀ ਕੰਮ?
ਵਧੀਆ ਵਧੀਆ, ਐਂਡ ਗੱਲਬਾਤ।
Ride ਆਪਕੋ ਬਹੁਤ ਮਸਤ ਥਾ।
मस्त, बहुत मजा आया। आपने स्क्रीम किया? मैंने बिल्कुल नहीं किया।
ਏ ਟੂ ਡ੍ਰੌਪ, ਉੱਪਰ ਆਊਗਾ, ਥੱਲੇ ਜਾਊਗਾ। ਤੀਜੇ ਨੰਬਰ ਦੀ imagicaa dream imagicaa theme park ਦੀ ਤੀਜੇ ਨੰਬਰ ਦੀ ਡਰਾਈਵ ਲੈ ਕੇ ਥੱਲੇ ਲੈ ਆਉਣਗੇ।
ਉੱਪਰ
ਸਿਸਟਮ ਹੀ ਇਦਾਂ ਦਾ।
ਇਦਾਂ
ਦੇ ਨਜ਼ਾਰੇ ਬਹੁਤ ਘੱਟ ਮਿਲਦੇ ਨੇ। ਇੰਡੀਆ ਦਾ ਨੰਬਰ ਵਨ ਹੈ।
ਪ੍ਰੈਸ਼ਰ ਜਿਹੜਾ ਪ੍ਰੈਸ਼ਰ ਪੈਂਦਾ, ਜਿਵੇਂ ਆ ਇਹ ਲੱਗੇ ਹੋਏ ਨਾ, ਇਹ ਪ੍ਰੈਸ਼ਰ ਰਾਡ ਹੈਗੀਆਂ ਨੇ, ਇਹ ਪ੍ਰੈਸ਼ਰ ਰਾਡ ਜਿਹੜੀ ਉਹ ਉੱਪਰ ਗਿਆ, ਉਹ ਦੇਖ ਗਏ, ਇੱਕੇ ਦਮ ਹੀ ਅਲੋਪ ਹੋ ਗਿਆ।
ਵਾਲੇ
ਉਹ ਡਰਾਈਵ ਤਾਂ ਨਾ ਇੱਦਾਂ ਤੁਹਾਡਾ ਇੰਨਾ ਕੱਦ ਹੋਣਾ ਚਾਹੀਦਾ ਇੱਥੋਂ ਤੱਕ ਘੱਟ ਤੋਂ ਘੱਟ, ਤੇ ਇਸ ਤੋਂ ਘੱਟ ਕੱਦ ਹੋਏਗਾ ਤੇ ਫਿਰ ਤੁਸੀਂ ਡਰਾਈਵ ਨਹੀਂ ਕਰ ਸਕਦੇ।
ਹਾਂਜੀ ਸਰਦਾਰ ਜੀ, ਲਾ ਰਹੇ ਹੋ ਬੈਲਟ?
ਹਾਂਜੀ, ਬੈਲਟ ਯਾਰ ਇਹ ਤੋਂ ਦਿਖਦਾ ਨਹੀਂ ਕੁਝ, ਪਤਾ ਨਹੀਂ ਕਿਵੇਂ ਲੱਗਦਾ।
ਅੱਛਾ, ਤੇ Ride ਬਹੁਤ ਘੈਂਟ ਆ ਯਾਰ, ਨਜ਼ਾਰਾ ਬਹੁਤ ਆਊਗਾ।
ਹਾਂ, ਨਜ਼ਾਰੇ ਲੈਣ ਤਾਂ ਆਏ ਆਪਾਂ ਇੱਥੇ। ਉਹ ਨਿਕਲ ਗਈ ਆ ਫਿਰ
ਆਏ ਹਾਏ ਹਾਏ ਹਾਏ, ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਲਾ ਦੂਗਾ।
ਸਾਹਮਣੇ ਤਾਂ ਨਾ ਦਿਖਦੀ ਨਹੀਂ ਯਾਰ, ਕਿੱਦਾਂ ਲੱਗਣੀ।
ਕਦੇ ਇੱਕ ਵਾਰੀ ਲਲਕਾਰਾ ਮਾਰ ਜ਼ੋਰਦਾਰ।
ਬੋਲੇ ਸੋ ਨਿਹਾਲ ਕਰਨਾ ਨਾ, ਬੋਲੇ ਸੋ ਨਿਹਾਲ।
ਜੇ
ਨਹੀਂ, ਮੈਂ ਕਰੂੰਗਾ ਬੋਲੇ ਸੋ ਨਿਹਾਲ।
ਤੂੰ ਸਤਿ ਸ੍ਰੀ ਅਕਾਲ ਕਹਿ ਆਉਂਦਾ ਨੀ ਯਾਰ।
ਮੈਂ ਬੋਲੂ ਬੋਲੇ। ਪੂਰਾ ਪੂਰਾ ਨਜ਼ਾਰਾ,
ਹੁਣ ਵੇਖੀ ਤੂੰ ਫਿਰ ਜਾਂਦੀ ਤਾਂ ਨੂੰ ਆਸ਼ਟਬਾਜੀ ਉਹਨੂੰ ਜਾਊ।
So please keep your head back and hold the whistle tightly. Enjoy the experience. There you go.
ਖੱਚ ਦੇ ਚੱਕ। ਓਕੇ, ਆਇਆ ਨੀ ਯਾਰ।
ਪੂਰਾ ਘੈਂਟ ਨਜ਼ਾਰਾ, ਪੂਰਾ ਘੈਂਟ।
ਬਾ ਠੀਕ ਆ, ਪਹਿਲਾਂ ਡਰ ਜਾ ਲੱਗਦਾ ਹਨਾ।
ਨਹੀਂ, ਡਰ ਨਹੀਂ ਲੱਗਦਾ, ਫੀਲਿੰਗ ਹੀ ਬੜੀ ਜਾਗਦੀ ਹੈ, ਪੂਰਾ ਘੈਂਟ ਲੱਗਦਾ ਵੇ।
ਹਾਂ, ਜੋ ਪਹਿਲੀ ਵਾਰੀ ਜਾਂਦਾ ਨਾ ਉਦੋਂ ਡਰ ਲੱਗਦਾ ਤਾਂ ਨੂੰ।
ਆ ਇੱਕ ਵਾਰੀ ਤਾਂ ਥੋੜਾ ਜਿਹਾ ਹੁੰਦਾ ਵੀ ਤਾਂ ਨਾ ਚਲੇ ਜਾਈਏ ਜ਼ਿਆਦਾ ਉੱਚੀ।
ਹਾਈਟ ਕਿਹੜਾ ਥੋੜੀ ਉੱਚੀ ਆ, ਵੇਖੋ ਹਾਈਟ ਕਿੰਨੀ ਉੱਚੀ ਆ।
बढ़िया। कैसा नजारा था?
बहुत अच्छा।
अच्छा था नजारा, मस्त मस्त, मजा आ गया। ਛੋਟਾ ਭੀਮ ਦਾ Ride ਦੇਖਦੇ ਆ ਇੱਥੇ ਕੀ ਕੁਛ ਹੈਗਾ। ਪੂਰਾ ਮਜ਼ਾ ਆ ਰਿਹਾ ਤੇ ਗਲਾ ਥੋੜਾ ਜਿਹਾ ਸੁੱਕ ਰਿਹਾ ਸੀ ਚੀਕਾਂ ਚੁੱਕਾ ਮਾਰ ਕੇ, ਤੇ ਹੁਣ ਇੱਕ ਵਾਰੀ ਕੁਲਫੀ ਖਾਂਦੇ ਆ ਤੇ ਫਿਰ ਅਗਲੀ Ride ਸ਼ੁਰੂ ਕਰਦੇ। ਹੁਣ ਆਪਾਂ ਪਹੁੰਚੇ ਆ ਗੋਲਡ ਰਸ਼ ਦੇ ਸਾਹਮਣੇ ਤੇ ਇੱਥੋਂ ਦਾ ਨਜ਼ਾਰਾ ਵੀ ਘੈਂਟ ਹੋਣ ਵਾਲਾ ਹੈ। ਬਣੇ ਰਿਹਾ ਜੀ ਆਪਣੇ ਬਲੌਗ ਦੇ ਨਾਲ। ਆਪਾਂ ਬਿਲਕੁਲ ਨਜ਼ਦੀਕ ਹੀ ਪਹੁੰਚ ਗਏ ਹਾਂ ਗੋਲਡ ਰਸ਼ ਟ੍ਰੇਨ ਦੇ ਕੋਲ। ਦੇਖਦੇ ਹਾਂ ਕਿੱਦਾਂ ਦਾ ਤਜਰਬਾ ਰਹਿੰਦਾ। ਲਾਈਨਾਂ ਇੱਥੇ ਲੰਬੀਆਂ ਲੰਬੀਆਂ ਲੱਗੀਆਂ ਹੋਈਆਂ, ਨਜ਼ਾਰਾ ਬਹੁਤ ਘੈਂਟ ਹੋਣ ਵਾਲਾ ਤੇ ਉਹ ਵਾਲੀ ਟ੍ਰੇਨ ਦੇ ਵਿੱਚ ਆਪਾਂ ਸਫ਼ਰ ਕਰਾਂਗੇ, ਪੂਰੀ ਗੱਲਬਾਤ ਹੋਏਗੀ। ਇਹ
ਤੇ ਪਰ ਜਦੋਂ Ride ਚੱਲਦੀ ਆ ਉਦੋਂ ਐਂ ਲੱਗਦਾ ਵੀ ਜਿਵੇਂ ਬੱਦਲਾਂ 'ਚ ਗੱਡੀ ਉੱਡਦੀ ਨਹੀਂ ਹੁੰਦੀ।
ਬੱਦਲਾਂ 'ਚ ਆ ਜਾਂਦੇ ਆ, ਹਨਾ?
ਹਾਂ,
ਆਪਣਾ ਸਫ਼ਰ ਜਿਹੜਾ ਨਾ ਸਭ ਤੋਂ ਜਿਹੜਾ ਸਹੀ ਵਧੀਆ ਵਧੀਆ ਐਕਸਪੀਰੀਅੰਸ ਇੱਥੇ ਹੋ ਰਿਹਾ ਹੈਗਾ ਜਿੰਨਾ ਦਾ ਆਪਾਂ ਟੂਰ ਕੀਤਾ। ਆਪਣੀ ਗੋਲਡ ਰਸ਼ Ride ਤੇ ਹੁਣ ਆਪਾਂ ਬੈਠਦੇ ਆਂ। ਆ ਜਾ ਅਰਸ਼, ਲੈਨੇ ਆ ਨਜ਼ਾਰੇ।
ਇੱਥੇ ਬੈਠਦੇ ਆਪਾਂ। ਰਸ਼ ਦੀ ਬਿਲਕੁਲ ਤਿਆਰੀ ਆ ਤੇ ਸਾਰੀ ਲਾਈਨ ਤੁਸੀਂ ਵੇਖੋ ਬੈਠ ਕੇ ਟ੍ਰੇਨ ਦੇ ਵਿੱਚ, ਤੇ ਹੁਣ ਆਪਣੀ ਰਾਈਡ ਸ਼ੁਰੂ ਹੋਏਗੀ। ਤਕਰੀਬਨ ਇੱਕ ਤੋਂ ਡੇਢ ਮਿੰਟ ਦੀ ਰਾਈਡ ਹੈ, ਪਰ ਇੱਕ ਡੇਢ ਮਿੰਟ ਦੇ ਵਿੱਚ ਬਹੁਤ ਕੁਝ ਬਿਆਨ ਕਰੇਗੀ।
ਹੁਣ ਆਪਣੀ ਚੱਲ ਚੁੱਕੀ ਹੈ ਗੋਲਡ ਰਸ਼ ਟ੍ਰੇਨ। ਉੱਪਰ ਜਾ ਕੇ ਜਿਹੜੀਆਂ ਚਾਈਨਾ ਦੇ ਥਰੂ ਜਿਹੜੀ ਉਹਦੀ ਸਪੀਡ ਜਿਹੜੀ ਵੇਖਿਓ ਕਿੱਡੀ ਜ਼ਿਆਦਾ ਸਪੀਡ ਵੱਧਦੀ ਹੈ। ਤੇ ਵੇਖੀ ਜਾਓ ਆਸ-ਪਾਸ ਦਾ ਵਿਊ ਵੇਖੋ ਤੁਸੀਂ ਕਿੰਨਾ ਜ਼ਬਰਦਸਤ ਲੱਗ ਰਿਹਾ, ਤੇ ਸਪੀਡ ਵੇਖੋ ਕਿਵੇਂ ਚੱਕੀ ਜਾ ਰਹੀ ਹੈ। ਤੇ ਹੁਣ ਆ ਗਏ ਆਪਾਂ ਟਰਨਲ ਦੇ ਵਿੱਚ, ਵੇਖੋ ਵੀ ਨਿਕਲਦੇ ਪਏ ਆ ਤੇ ਫੇਰ ਹੀ ਵੇਖੋ ਨਾਲ ਦੀ ਨਾਲ।
ਮਿੰਟ ਦੇ ਵਿੱਚ ਬਹੁਤ ਕੁਝ ਸਫ਼ਰ ਦੇ ਵਿੱਚ ਵੇਖ ਲਿਆ ਵੀ ਬਾਈ, ਬਾਹਲਾ ਹੀ ਜ਼ਿਆਦਾ ਆਨੰਦ ਆਇਆ। ਕਿਵੇਂ ਸੀ? ਪੂਰੀ ਘੈਂਟ ਗੱਲਬਾਤ ਸੀ, ਪੂਰਾ ਸਿਰਾ ਹੋ ਗਿਆ ਵੀ। ਨਿੱਕਾ ਜਿਹਾ ਟੂਰ ਸੀਗਾ ਪਰ ਐਂਡ ਲੱਗ ਗਿਆ। ਅੱਛਾ ਥਾ ਪੂਰਾ, ਬਹੁਤ बढ़िया। कैसा लगा भाई? ਇੱਕ ਨੰਬਰ ਥਾ। ਇਹ ਆਪਣੀ ਗੋਲਡ ਰਸ਼ ਰਾਈਡ ਹੋ ਗਈ ਆ ਸਮਾਪਤ, ਤੇ ਹੁਣ ਇੱਥੇ ਕੁਝ ਆਪਾਂ ਤਸਵੀਰਾਂ ਕਰਦੇ ਆ। ਤਸਵੀਰਾਂ ਕਰਨ ਨੂੰ ਇੱਥੇ ਬਹੁਤ ਵਧੀਆ ਇੱਥੇ ਬੈਕਗ੍ਰਾਉਂਡ ਦਿੱਤੀਆਂ ਗਈਆਂ ਨੇ ਆ, ਜਿਵੇਂ ਇਹ ਵਾਲਾ, ਤੇ ਇਧਰਲੇ ਬੰਨੇ ਗੰਨਾ ਫੜ ਕੇ ਤੇ ਆਪਾਂ ਇੱਥੇ ਕਰਦੇ ਆ ਤਸਵੀਰਾਂ। ਕਰੋ ਇੰਜੋਏ ਤੁਸੀਂ ਵੀ ਇਸ ਟੂਰ ਨੂੰ। ਆਹ ਵੇਖੋ ਘੈਂਟ ਨਜ਼ਾਰਾ ਵੀ। ਉਹ ਜੀ ਗੋਲਡ ਰਸ਼ ਆ ਗਿਆ, ਵੇਖੋ ਕਿਆ ਨਜ਼ਾਰਾ। ਆ ਗਈ ਟ੍ਰੇਨ। ਲਓ ਜੀ ਆਹ ਨਜ਼ਾਰਾ ਜੀ। ਲਓ ਜੀ ਟ੍ਰੇਨ, ਆਹ ਨਜ਼ਾਰਾ। ਲਓ ਜੀ ਆਪਣੀ ਅਗਲੀ ਰਾਈਡ ਹੈ ਅਲੀ ਬਾਬਾ ਚਾਲੀ ਚੋਰ। ਇੱਥੇ ਸਾਹਮਣੇ ਤੁਸੀਂ ਵੇਖ ਸਕਦੇ ਜੇ ਅਲੀ ਬਾਬਾ ਚਾਲੀ ਚੋਰ। ਵੇਖਦੇ ਆ ਇੱਥੋਂ ਦਾ ਕੀ ਨਜ਼ਾਰਾ ਆਉਂਦਾ ਹੈ। ਘੈਂਟ ਐਕਸਪੀਰੀਅੰਸ ਹੋਇਆ ਜਿੰਨੀਆਂ ਵੀ ਆਪਾਂ ਰਾਈਡਾਂ ਕੀਤੀਆਂ ਨੇ। ਅਲੀ ਬਾਬਾ ਚਾਲੀ ਚੋਰ ਦੇ ਵਿੱਚ ਐਂਟਰੀ। ਇਹ ਇੱਥੇ ਅੱਠ ਮਿੰਟ ਦੀ ਰਾਈਡ ਹੈ, ਅੱਠ ਮਿੰਟ ਦੇ ਵਿੱਚ ਬਹੁਤ ਕੁਝ ਬਿਆਨ ਕਰਨਗੇ। ਅਲੀ ਬਾਬਾ ਦੇ ਅੰਦਰਲੇ ਬੰਨੇ ਆਹ ਸੀਨ ਹੈਗਾ ਵੀ ਆਹ ਸਾਰਿਆਂ ਨੂੰ ਇਹਨਾਂ ਨੇ ਬਿਠਾ ਦੇਣਾ ਤੇ ਇਹਨਾਂ ਦੇ ਹੱਥ ਦੇ ਵਿੱਚ ਫੜਾਤੀਆਂ ਗੰਨਾਂ। ਇਹ ਆਪਾਂ ਨੂੰ ਗੰਨ ਫੜਾਤੀ ਹੈ ਤੇ ਉਹ ਸਾਹਮਣੇ ਲੱਗਣੇ ਨਿਸ਼ਾਨੇ, ਤੇ ਵੇਖਦੇ ਆ ਕਿੱਦਾਂ ਕੋਈ ਨਿਸ਼ਾਨਾ ਲੱਗਦਾ ਕਿ ਨਹੀਂ ਲੱਗਦਾ। ਪੂਰੀ ਘੈਂਟ ਅੰਗਰੇਜ਼ਾਂ ਵਾਲੀ ਗੰਨ ਹੈ ਵੀ, ਇਹ ਜਿਹੜੀ ਗੋਰਿਆਂ ਨੇ ਨਹੀਂ ਫੜੀ ਹੁੰਦੀ ਉਹ ਹੈ ਪੀਟਰ ਗੋਮਸ ਦੇ ਵਿੱਚ ਉਹੀ ਗੰਨ ਹੈ। ਲੋ ਇਹ ਸੀ ਅਲੀ ਬਾਬਾ ਚਾਲੀ ਚੋਰ ਦਾ ਜਿਹੜਾ ਗਨ ਸ਼ੂਟ ਕਰਨਾ ਸੀ। ਪੁਆਇੰਟ ਵਧੀਆ ਮਿਲ ਰਹੇ ਸੀ, ਜਾਂ ਤਾਂ ਆਪਾਂ ਵੀਡੀਓ ਬਣਾਉਂਦੇ ਤੇ ਜਾਂ ਫਿਰ ਪੁਆਇੰਟ ਬਣਾਉਂਦੇ, ਬਾਕੀ ਘੈਂਟ ਸੀ। ਸਾਹਮਣੇ ਤੁਸੀਂ ਵੇਖੋ ਉੱਪਰ ਲੱਗੇ ਹੋਏ ਝੰਡੇ ਤੇ ਬਣੇ ਹੋਏ ਗੁੰਮਦ, ਬਹੁਤ ਘੈਂਟ, ਬਹੁਤ ਘੈਂਟ ਹੀ ਦ੍ਰਿਸ਼ ਹੈ, ਕਹਿਣ ਦੀ ਕੋਈ ਲੋੜ ਨਹੀਂ ਹੈਗੀ। ਬਾਕੀ ਤੁਸੀਂ ਆਪ ਵੇਖ ਲਓ, ਇਦਾਂ ਦੀਆਂ ਬੈਕਗ੍ਰਾਉਂਡ, ਇਦਾਂ ਦੀਆਂ ਲੋਕੇਸ਼ਨਾਂ ਬਹੁਤ ਘੱਟ ਨਜ਼ਰ ਆਉਂਦੀਆਂ ਨੇ। ਆਹ ਇਹ ਸਾਲਿਮਗੜ੍ਹ ਵਿਊ ਤੁਸੀਂ ਵੇਖੋ, ਬੈਕਗ੍ਰਾਉਂਡ ਤੁਸੀਂ ਵੇਖੋ ਕਿੰਨੀ ਜ਼ਬਰਦਸਤ ਹੈ। ਇੱਥੇ ਆਪਾਂ ਐਂਟਰ ਕਰਦੇ ਆਂ, ਵੇਖਦੇ ਆਂ ਇੱਥੇ ਹੈ ਕੀ। ਹੁਣ ਆਪਾਂ ਪਹੁੰਚੇ ਆਂ ਭੂਤਾਂ ਦੀ ਦੁਨੀਆ ਵਿੱਚ। ਆ ਮੇਰੇ ਨਾਲ ਦੇ ਬਾਈ ਨੂੰ ਤਾਂ ਭੂਤਾਂ ਤੋਂ ਜਮਾਂ ਹੀ ਨਹੀਂ ਡਰ ਲੱਗਦਾ, ਇਹ ਤਾਂ ਭੂਤਾਂ ਨੂੰ ਵੇਖ ਵੇਖ ਭੰਗੜਾ ਹੀ ਪਾਈ ਜਾਂਦਾ, ਤੇ ਭੰਗੜਾ ਪਾਉਣਾ ਵੀ ਚਾਹੀਦਾ ਕਿਉਂਕਿ ਇਹ ਚੀਜ਼ ਹੀ ਵੱਖਰੀ ਏ।
ਓ ਓ ਭਾਈ ਅਰਸ਼, ਦੱਸੀ ਆਪਾਂ ਵੇਖ ਕੇ ਆਏ ਆ ਤੇ ਆ ਕਿੱਦਾਂ ਦਾ ਨਜ਼ਾਰਾ ਲੱਗਿਆ?
ਬਹੁਤ ਘੈਂਟ ਸੀ ਬਾਈ। ਆਪਣੇ Punjab 'ਚ ਜਿਹੜੇ ਭੂਤ ਬੰਗਲੇ ਬਣੇ ਆ, ਉਹ ਤਾਂ ਕੁਛ ਵੀ ਨਹੀਂ ਇਹਦੇ ਮੁਕਾਬਲੇ 'ਚ, ਇਹ ਤਾਂ ਬਹੁਤ।
ਇਹ ਭੂਤ ਬੰਗਲਾ ਸਿਰੇ ਦਾ ਭੂਤ ਬੰਗਲਾ ਸੀ, ਪੂਰੀ ਫੀਲਿੰਗ ਆ ਗਈ ਆ ਵੀ ਅੰਦਰੋਂ ਵਾਕਿਆ ਹੀ ਭੂਤ ਹੈਗੇ ਨੇ।
ਹਾਂ।
ਕਰਾਊਡ ਵੇਖੋ, ਸਾਰੇ ਬੈਠ ਗਏ ਨੇ ਤੇ ਹੁਣ ਦੇਖਦੇ ਆ ਕੀ ਇਹਦਾ ਫੰਕਸ਼ਨ ਹੈਗਾ। ਮਕੈਂਬੋ ਆ ਥ੍ਰੀ ਡੀ ਮਕੈਂਬੋ ਵੇਖਣ ਵਾਲਾ ਸੀ, ਪੂਰੀ ਫੀਲਿੰਗ ਆਈ ਆ, ਬਹੁਤ ਹੀ ਘੈਂਟ ਐਕਸਪੀਰੀਅੰਸ ਰਿਹਾ, ਬਹੁਤ ਹੀ ਜ਼ਬਰਦਸਤ। ਵੇਟ ਤਾਂ ਥੋੜੀ ਜਿਹੀ ਕਰਨੀ ਪਈ ਲੇਕਿਨ ਬੱਲੇ ਬੱਲੇ ਹੋ ਗਈ। ਹੋਣਗੇ ਡਾਇਨਾਸੌਰਾਂ ਵਾਲੇ ਦੁਨੀਆ ਤੇ ਇਹਦਾ ਵੀ ਆਪਾਂ ਐਕਸਪੀਰੀਅੰਸ ਲੈ ਲਈਏ ਕੀ ਕੁਛ ਹੈਗਾ, ਡਾਇਨਾਸੌਰ ਕਿਵੇਂ ਦੇ ਬਣਾ ਕੇ ਰੱਖੇ ਹੋਏ ਆ। ਤੇ ਕਰਾਊਡ ਵੇਖੋ ਤੇ ਬਹੁਤ ਜ਼ਿਆਦਾ ਭੀੜ। ਓਏ ਇਹਦਾ ਬੂਟ ਬਾਟ ਗਿੱਲੇ ਕਰ ਦੇਣਗੇ, ਸਾਰਿਆਂ ਦਾ ਪੰਗਾ ਪਊਗਾ ਵੀ ਪੰਗਾ। ਇਸ ਐਕਟੀਵੇਟ ਦੇ ਵਿੱਚ ਜਦੋਂ ਆਪਾਂ ਡਾਇਨਾਸੌਰ ਵੇਖਣ ਵਾਸਤੇ ਜਾਂਦੇ ਆ ਨਾ, ਤੇ ਆਪਾਂ ਨੂੰ ਇੱਕ ਕਿਸ਼ਤੀ ਦੇ ਵਿੱਚ ਬਿਠਾ ਲੈਂਦੇ ਆ ਤੇ ਲਾਈਟਾਂ ਹੁੰਦੀਆਂ ਨੇ ਸਾਰੀਆਂ ਬੰਦ ਤੇ ਕਿਸ਼ਤੀ ਪਾਣੀ ਦੇ ਵਿੱਚ ਚੱਲਦੀ ਹੈ। ਪਾਣੀ ਦੇ ਵਿੱਚ ਚੱਲਦੀ ਤੇ ਜਦੋਂ ਇੱਧਰਲੋਂ ਵੰਨ ਸਵੰਨੀਆਂ ਦੀਆਂ ਆਵਾਜ਼ਾਂ ਆਉਂਦੀਆਂ ਨਾ, ਤੇ ਉਹ ਸੀਨ ਵੇਖਣ ਵਾਲੇ ਹੀ ਹੁੰਦੇ ਨੇ। ਓ ਉਈ ਬੁਈ ਬੁਈ ਬੁਈ, ਮੈਂ ਤਾਂ ਡਰ ਗਈ। ਓਏ ਹਾਂ, ਉਹ ਕੋਈ ਨਹੀਂ ਆ, ਕੱਛੂ ਕੁੰਮਾ ਵੇ ਕਿੱਡਾ ਵੱਡਾ। ਓਏ ਹੋਏ, ਬਚ ਗਏ, ਬਚ ਗਏ, ਬਚ ਗਏ, ਬਚ ਗਏ। ਅੱਗੇ ਵਾਲੇ ਬਚ ਗਏ, ਪਿੱਛੇ ਵਾਲੇ ਭਿੱਜ ਗਏ।
अभी आगे पानी में गिरेगी ये।
ਹੈ ਪਾਣੀ ਮੇ।
हाँ।
ਓਏ ਹੋਏ, ਪਾਣੀ 'ਚ ਜਾਣਾ ਇਹਨੇ, ਪਾਣੀ 'ਚ ਪਰਸ ਪੁਰਸ ਗਿੱਲੇ ਹੋ ਜਾਣਗੇ। ਓ ਉਹ ਹਿੱਲਦਾ, ਮੂੰਹ ਟੱਟ ਰਿਹਾ ਈ। ਹੱਥ ਪਾ ਨੇ ਮੂੰਹ 'ਚ, ਹੱਥ ਪਾ, ਹੱਥ ਪਾ, ਹੱਥ ਪਾ, ਹੱਥ ਪਾ। ਏ ਏ। ਓਏ ਹੋਏ ਹੋਏ, पानी कितना आ गया रे। खा रहा है घास, खा रहा है घास, खा रहा है डायनासोर। ठीक है। ओ ओ।
Imagicaa theme park ਦੇ ਵਿੱਚ ਨਾ ਹਰ ਇੱਕ ਐਕਟੀਵਿਟੀ ਨੂੰ ਬੜੇ ਹੀ ਸੁਚੱਜੇ ਢੰਗ ਨਾਲ ਤਿਆਰ ਕੀਤਾ ਗਿਆ ਹੈ। ਇੱਥੇ ਤੁਸੀਂ ਵੇਖੋਗੇ ਨਾ, ਤੁਸੀਂ ਤੁਹਾਨੂੰ ਉਸ ਦੁਨੀਆ ਦਾ ਅਹਿਸਾਸ ਹੋਏਗਾ, ਪਰ ਜਦੋਂ ਜਾਓਗੇ ਨਾ ਉਦੋਂ ਤੁਹਾਨੂੰ ਲੱਗੇਗਾ ਵੀ ਵਾਕਿਆ ਹੀ ਸਾਡੇ ਕੋਈ ਚੀਜ਼ ਵੇਖਣ ਵਾਲੀ ਸੀ।
ਆਹ ਦੇਖੋ, ਆਹ ਦੇਖੋ ਕੀ ਬਣ ਗਿਆ, ਸਾਰੇ ਗਿੱਲੇ, ਸਾਰੇ ਗਿੱਲੇ। ਆਹ ਸੀ ਮਜ਼ਾ ਅਸਲੀ। ਡਾਇਨਾਸੌਰ ਦੀ ਰਾਈਡ ਤਾਂ ਬਾਹਲੀ ਜ਼ਬਰਦਸਤ ਸੀ, ਪਾਣੀ 'ਚ ਵੀ ਭਿਉਂ ਦਿੱਤਾ, ਮਜ਼ਾ ਵੀ ਘੈਂਟ ਆਇਆ। ਤੇ ਅਜੇ ਵੀ ਵੇਖੋ ਕੱਪੜੇ ਕੁਪੜੇ ਸਾਰੇ ਗਿੱਲੇ ਕਰ ਦਿੱਤੇ ਆ। ਤੇ ਹੁਣ ਫਿਰ ਆਪਾਂ ਦੇਖਦੇ ਹਾਂ ਆਈ ਫੋਰ ਇੰਡੀਆ। ਹਣਾ ਬਾਹਲਾ ਹੀ ਐਂਡ ਕਰਾਉਣਗੇ ਇੰਡੀਆ ਰਾਈਡ, ਇੰਡੀਆ ਦਾ ਟੋਟਲ ਸਭ ਕੁਝ ਇੰਡੀਆ ਦੇ ਵਿੱਚ ਜੋ ਵੀ ਹੈਗਾ ਨਾ। आई फॉर इंडिया देखा, कैसा लगा? अच्छा। आई फॉर इंडिया कैसा लगा भैया?
फैंटास्टिक।
पूरा मजा आया आई फॉर इंडिया का? बताइए आप, कैसा लगा आई फॉर इंडिया? बहुत अच्छा लगा पूरा, सबसे best show I for India. ऐसा लगा आई फॉर इंडिया? अच्छा, वेरी नाइस। भंगड़ा पा दो, डांस।
ਇਸ ਬੋਰਡ ਦੇ ਉੱਪਰ ਨਾ ਸਾਰੀਆਂ imagicaa theme park ਦੀਆਂ ਐਕਟੀਵਿਟੀਆਂ ਨੇ।
ਕਾ ਥੀਮ ਪਾਰਕ ਵੇਖਣ ਦਾ ਬਹੁਤ ਹੀ ਵਧੀਆ ਘੈਂਟ ਨਜ਼ਾਰਾ ਸੀ ਤੇ ਇੱਥੇ ਬਹੁਤ ਕੁਝ ਹੈਗਾ ਹੈ। ਤੁਸੀਂ ਆਓਗੇ ਤੇ ਤੁਸੀਂ ਸੋਚਦੇ ਹੀ ਰਹਿ ਜਾਓਗੇ, ਇੱਥੇ ਇੰਨਾ ਜ਼ਿਆਦੀਆਂ ਜ਼ਬਰਦਸਤ ਐਕਟੀਵਿਟੀਆਂ ਤੇ ਮੈਡਮ ਤੁਹਾਨੂੰ ਦੱਸਣ।
इधर तीन मेजर पार्क रहेंगे, water park, theme park and snow park, और एक रहेगा नोवोटल। उसमें कैसे आपको स्टे के लिए सब ऑप्शंस रहेंगे। अब वन डे का स्टे का रहेगा, Water park रहेगा, थीम पार्क रहेगा, विथ फूड का भी रहता है, वो आप ऑनलाइन में चेकिंग कर सकते हो। एंड इधर Snow park भी है, वो भी कैसे इंडिया का लार्जेस्ट Park रहेगा, आप एंजॉय कर सकते हो। साढ़े तीन सौ एकड़ में थीम Park बना हुआ है, मतलब नेशनल Park करके इसको पहचाना जाता है।
ਬਾਈ ਜੀ, ਜਿਹੜੀ ਆਪਾਂ ਤੁਹਾਨੂੰ imagicaa theme park ਦਿਖਾਈ ਹੈ ਨਾ, ਇਹਦੇ ਵਿੱਚ ਆਪਾਂ ਕੋਈ ਪੇਡ ਪ੍ਰਮੋਸ਼ਨ ਨਹੀਂ ਕਰ ਰਹੇ। ਅਸਲ ਦੇ ਵਿੱਚ ਇਹ ਚੀਜ਼ ਹੈ ਹੀ ਬਹੁਤ ਘੈਂਟ। ਆਪਣੇ Punjab ਦੇ ਵਿੱਚ ਜੇਕਰ ਇੱਦਾਂ ਦੀਆਂ ਚੀਜ਼ਾਂ ਲੱਗਣਗੀਆਂ ਨਾ, ਤੇ Punjab ਇੱਕ ਦੁਨੀਆ ਦੇ ਨਕਸ਼ੇ 'ਤੇ ਵੱਖਰੀ ਪਹਿਚਾਣ ਬਣਾਊਗਾ। ਇਹ ਚੀਜ਼ਾਂ ਬਹੁਤ ਹੀ ਵਧੀਆ ਤੇ ਵੇਖਣ ਯੋਗ ਨੇ।
Imagicaa theme park ਤਾਂ ਬਹੁਤ ਹੀ ਘੈਂਟ ਨਜ਼ਾਰਾ ਸੀ, ਬਹੁਤ ਜ਼ਬਰਦਸਤ ਐਕਟੀਵਿਟੀਆਂ। ਇੰਡੀਆ ਆਈ ਇੰਡੀਆ ਜਿਹੜਾ ਵੇਖਿਆ ਸੀ, ਉਹਦਾ ਵੀ ਜ਼ਬਰਦਸਤ, ਸਾਨੂੰ ਵੇਖ ਕੇ ਨਾ ਇੰਨਾ ਜ਼ਿਆਦਾ ਵਧੀਆ ਲੱਗਾ। ਇਹ ਆਪਾਂ Mumbai ਤੋਂ Pune ਵਾਲੇ ਰੋਡ ਤੇ ਹੈਗਾ ਜੇ, ਤੇ ਤੁਹਾਨੂੰ ਇਹਦਾ ਆਪਾਂ ਸਾਰੇ ਡਿਟੇਲ ਵੀ ਦੇ ਦਿੱਤੀ ਆ, ਤੇ ਬਹੁਤ ਘੈਂਟ ਨਜ਼ਾਰਾ ਵੀ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਨਾਲ ਜੁੜੇ ਰਿਹਾ ਜੇ। ਸਤਿ ਸ੍ਰੀ ਅਕਾਲ।